ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਤਿੰਨ ਨਿਰਮਾਣ ਅਧੀਨ ਸੜਕਾਂ ਦਾ ਅਚਨਚੇਤ ਨਿਰੀਖਣ ਕੀਤਾ। ਇੱਕ ਸੜਕ ਤੇ ਨਿਰਮਾਣ ਮਾਪਦੰਡਾਂ ਦੀ ਗੰਭੀਰ ਉਲੰਘਣਾ ਸਾਹਮਣੇ ਆਉਣ ਤੇ ਠੇਕੇਦਾਰਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰਨ ਅਤੇ ਉਸ ਦੀਆਂ ਸਾਰੀਆਂ ਅਦਾਇਗੀਆਂ ਤੁਰੰਤ ਰੋਕਣ ਦੇ ਹੁਕਮ ਦਿੱਤੇ ਗਏ। ਮੁੱਖ ਮੰਤਰੀ ਨੇ ਪਟਿਆਲਾ ਦੇ ਰੀਤ ਖੇੜੀ ਲਿੰਕ ਰੋਡ ਤੇ ਨਮੂਨੇ ਲੈ ਕੇ ਘੱਟ ਗੁਣਵੱਤਾ ਵਾਲੀ ਸਮੱਗਰੀ ਦੀ ਵਰਤੋਂ ਤੇ ਕੜੀ ਨਾਰਾਜ਼ਗੀ ਜ਼ਾਹਿਰ ਕੀਤੀ। ਦੋ ਹੋਰ ਸੜਕਾਂ ਦਾ ਕੰਮ ਮਾਪਦੰਡਾਂ ਅਨੁਸਾਰ ਮਿਲਿਆ। ਉਹਨਾਂ ਨੇ ਪਟਿਆਲਾ ਸਰਹੰਦ ਰੋਡ ਦੇ ਨਿਰਮਾਣ ਦੀ ਵੀ ਜਾਂਚ ਕੀਤੀ ਤੇ ਸੜਕ ਦੇ ਨਮੂਨੇ ਦੀ ਲੈਬ ਟੈਸਟ ਰਿਪੋਰਟ ਤੁਰੰਤ ਪੇਸ਼ ਕਰਨ ਦੇ ਹੁਕਮ ਵੀ ਦਿੱਤੇ। ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਰੁੜਕੀ ਰਿਉਣਾ ਪਲੈਨ ਰੋਡ ਦਾ ਵੀ ਜਾਇਜ਼ਾ ਲਿਆ। ਮੁੱਖ ਮੰਤਰੀ ਨੇ ਕਿਹਾ ਕਿ ਇਹ ਜਾਂਚਾਂ ਸੂਬੇ ਵਿੱਚ ਬਣ ਰਹੀਆਂ ਸੜਕਾਂ ਦੀ ਗੁਣਵੱਤਾ ਪ੍ਰਤੀ ਸਰਕਾਰ ਦੀ ਸੰਵੇਦਨਸ਼ੀਲਤਾ ਦੀ ਨਿਸ਼ਾਨੀ ਹੈ। ਉਹਨਾਂ ਕਿਹਾ ਕਿ ਜਨਤਕ ਪੈਸੇ ਨਾਲ ਬਣ ਰਹੀਆਂ ਸੜਕਾਂ ਦੀ ਉੱਚ ਗੁਣਵੱਤਾ ਯਕੀਨੀ ਬਣਾਉਣ ਲਈ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਉਹਨਾਂ ਸਖਤ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਸਾਰੇ ਵਿਭਾਗਾਂ 'ਚ ਤਾਲਮੇਲ ਯਕੀਨੀ ਬਣਾਇਆ ਜਾਵੇ ਤਾਂ ਜੋ ਸੀਵਰੇਜ, ਪਾਣੀ ਪਾਈਪਾਂ। ਉਹਨਾਂ ਸਖਤ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਸਾਰੇ ਵਿਭਾਗਾਂ 'ਚ ਤਾਲਮੇਲ ਯਕੀਨੀ ਬਣਾਇਆ ਜਾਵੇ ਤਾਂ ਜੋ ਸੀਵਰੇਜ, ਪਾਣੀ ਪਾਈਪਾਂ, ਫਾਈਬਰ ਕੰਮ ਵਰਗੇ ਹਰੇਕ ਕੰਮ ਸੜਕਾਂ ਪਾਉਣ ਤੋਂ ਪਹਿਲਾਂ ਮੁਕੰਮਲ ਕੀਤੇ ਜਾਣ। ਇਸ ਨਾਲ ਨਵੀਆਂ ਸੜਕਾਂ ਨੂੰ ਨੁਕਸਾਨ ਨਹੀਂ ਪਹੁੰਚੇਗਾ ਤੇ ਕਰਦਾਤਾਵਾਂ ਦਾ ਵੀ ਪੈਸਾ ਬਚੇਗਾ। ਨਾਲ ਹੀ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਮੁੜ ਤੋਂ ਕਾਂਗਰਸ ਤੇ ਟਿੱਪਣੀ ਕਰਦੇ ਨਜ਼ਰ ਆਏ। ਉਹ ਬੋਲੇ ਕਿ ਕਾਂਗਰਸ ਨੇਤਾ ਨਵਜੋਤ ਕੌਰ ਸਿੱਧੂ ਅਤੇ ਭਾਜਪਾ ਦੇ ਸੂਬਾ ਪ੍ਰਧਾਨ ਅਤੇ ਸਾਬਕਾ ਪੀਸੀਸੀ ਮੁਖੀ ਸੁਨੀਲ ਜਾਖੜ ਦੀਆਂ ਟਿੱਪਣੀਆਂ ਪੁਰਾਣੀ ਪਾਰਟੀ ਵਿੱਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਨੂੰ ਦਰਸਾਉਂਦੀਆਂ ਨੇ। ਇਸ ਤੋਂ ਇਲਾਵਾ ਹੋਰ ਕੀ ਕੁਝ ਬੋਲਦੇ ਮੁੱਖ ਮੰਤਰੀ ਮਾਨ ਨਜ਼ਰ ਆਏ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਉਹ ਤਾਂ ਜੀ ਹੁਣ ਦੇਖੋ, ਆਹ ਲੋਕ ਖੜੇ ਨੇ, ਜਿਹਨੂੰ ਪੁੱਛ ਲਓ, ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ 10,000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ। ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ, 200 ਕਰੋੜ ਹੋਗਾ। ਮੁੱਖ ਮੰਤਰੀ ਦਾ ਰੇਟ ਮੈਨੂੰ ਲੱਗਦਾ ਅੱਜਕੱਲ ਕੀ ਚੱਲ ਰਿਹਾ, ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ। ਤੇ
ਉਹ ਨਵਜੋਤ ਕੌਰ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਕਸੀ ਦੇਣੀ ਪੈਂਦੀ ਹੈ।
ਹਾਂ, ਉਹ ਆਪਣਾ ਜਾਖੜ ਕਹਿੰਦਾ ਸੀ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
350 ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਆ ਸੱਚੇ, ਹਨਾ। ਮੁੱਖ ਮੰਤਰੀ ਦੇ 500 ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ।
ਬਿਲਕੁਲ।
ਪਹਿਲਾਂ ਪਬਲਿਕ ਕੋਲ ਤਾਂ ਆਓ ਕਦੇ, ਕਦੇ ਲੋਕਾਂ ਕੋਲੇ ਆਏ ਹੋ? 4 ਸਾਲ ਹੋ ਗਏ, ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਇੱਥੋਂ ਕਿਤੇ ਚੱਲਦੇ ਆ, ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਗਈ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ।
ਬਿਲਕੁਲ।
ਮੈਂ ਨਹੀਂ ਕੁਝ ਕਹਿੰਦਾ, ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀਆਂ ਵੋਟਾਂ ਦਾ।
ਵੀ ਇੰਨੇ 100 ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ 100 ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈਂ, ਇਹ ਤਾਂ ਮੈਂ ਰੇਟ ਲਿਸਟਾਂ ਲਾਤੀਆਂ ਨੇ।
ਸੀਐਮ
ਹਾਂਜੀ ਬੇਟਾ, ਸੱਚ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ। ਅੰਕਲ, ਤੁਹਾਡੀ ਕਦ ਦੀ ਵੇਟ ਕਰਦੇ ਹਾਂ, ਤੁਸੀਂ ਘਰ ਆ ਕੇ ਜਾਓ ਪਲੀਜ਼।
ਹਾਂ, ਕੋਈ ਗੱਲ ਨਹੀਂ, ਆ ਜਾਣੇ, ਕੋਈ ਨਹੀਂ।
ਆਇਓ ਪਲੀਜ਼, ਚਾਹ ਪੀ ਕੇ ਜਾਓ ਹੁਣ।
ਸੀਐਮ ਸਾਹਿਬ, ਇੱਕ ਗੱਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ। ਜੇ ਕੋਈ ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਕੋਈ ਆਦੇਸ਼ ਕੀਤਾ ਜਾ ਰਿਹਾ?
ਕੱਲ ਹੀ ਹਜੇ ਦੇਖੋ ਹਿਊਮਨ ਰਾਈਟਸ ਵੱਲੋਂ ਇਹ ਨੋਟਿਸ ਜਾਰੀ ਹੋਇਆ, ਕੋਈ ਵੀ ਹਸਪਤਾਲ ਚਾਹੇ ਪ੍ਰਾਈਵੇਟ ਹੈ ਸਰਕਾਰੀ ਹੋਵੇ, ਤੇ ਕੋਈ ਵੀ ਹਸਪਤਾਲ ਜਿਹੜਾ ਨਾ ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ, ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਅਸੀਂ ਡੈੱਡ ਬੋਡੀ ਨਹੀਂ ਦਿੰਦੇ।
ਉੱਪਰ ਰੱਖ ਰਿਹਾ।
ਇਹ ਬਲੈਕਮੇਲਿੰਗ ਹੈ, ਇਹ ਸੁਪਰੀਮ ਕੋਰਟ ਦਾ ਰੂਲ ਹੈ। ਤੇ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲ ਨੇ ਉਹ ਚ ਮੋਰਚਰੀ ਨਹੀਂ ਹੁੰਦੀ, ਲਾਸ਼ ਰੱਖਣ ਨੂੰ ਨਹੀਂ। ਰਾਤ ਨੂੰ 2:30 ਵਜੇ ਮੌਤ ਹੋ ਗਈ, ਕਹਿੰਦੇ ਲੈ ਜਾਓ ਜੀ। ਕਾਹਤੇ ਲੈ ਕੇ ਜਾਊਗਾ ਬੰਦਾ? ਐਂਬੂਲੈਂਸ ਜਾਂ ਜਿਹੜਾ ਸ਼ਵ ਵਾਹਨ ਕਹਿੰਦੇ ਆ ਜਿਹਨੂੰ ਆਪਾਂ, ਲਾਸ਼ਾਂ ਲਿਜਾਣ ਵਾਸਤੇ ਜਿਹੜੀ, ਉਹ ਵੀ ਹਰੇਕ ਹਸਪਤਾਲ ਵਾਸਤੇ ਕੰਪਲਸਰੀ ਕੀਤੀ ਹੈ। ਤੇ ਇਲਾਜ ਹੋ ਗਿਆ, ਸਹੀ ਹੋ ਗਿਆ, ਤੇ ਪਰ ਪੈਸੇ ਨਹੀਂ ਹਜੇ ਦਿੱਤੇ, ਐਫੀਡੇਵਿਟ ਦੇ ਕੇ ਬੰਦਾ ਜਦੋਂ ਮਰਜ਼ੀ ਜਾ ਸਕਦਾ ਹੈ, ਤੁਸੀਂ ਉਹਨੂੰ ਬੰਧਕ ਨਹੀਂ ਬਣਾ ਸਕਦੇ। ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ, ਪੁਲਿਸ ਦੇ ਥਰੂ ਵੀ ਕੀਤਾ, ਸਾਰਿਆਂ ਨੂੰ, ਸਾਰੇ ਹਸਪਤਾਲਾਂ 'ਚ ਬੋਰਡ ਵੀ ਲੱਗਣਗੇ। ਸੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂਦਾ, ਸਰਕਾਰ ਉਹਨਾਂ ਦੇ ਨਾਲ।
ਸਰ, ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਿਰੀਖਣ ਕਰਕੇ ਆਏ, ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ? ਕੋਈ ਅਧਿਕਾਰੀਆਂ ਨੇ ਦਿੱਤਾ?
ਮੇਨ ਵਾਲੀ ਤਾਂ ਕਹੀ ਹੋਈ ਲੈਬੋਰਟਰੀ 'ਚ, ਜਿਹੜੀ ਆ ਮੇਨ ਹੈ ਪਟਿਆਲਾ ਸਰਹੰਦ ਰੋਡ, ਤੇ ਜਿਹੜੀ ਉਹ ਸੀਗੀ ਲਿੰਕ ਰੋਡ, ਉਹਦੇ 'ਚ ਘੱਟ ਸੀ ਉਹ, ਤੇ ਇਹਦਾ ਹਜੇ ਚੱਲ ਰਿਹਾ।
ਜੀ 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 ਜੀ।
ਤੇ
ਸੀਐਮ ਸਾਹਿਬ, ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਆ, ਬਣਨ ਤੋਂ ਬਾਅਦ ਯਾਦ ਆਉਂਦਾ ਕਿ ਸੀਵਰੇਜ ਨਹੀਂ ਪਿਆ, ਯਾਦ ਆਉਂਦਾ ਕਿ ਤਾਰਾਂ ਨਹੀਂ ਪਈਆਂ, ਯਾਦ ਆਉਂਦਾ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ, ਵਾਈਫਾਈ ਦੀਆਂ ਤਾਰਾਂ ਪੈਣੀਆਂ ਨੇ।
ਦੇਖੋ, ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ, ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਬਣਦੀਆਂ, ਕੋਈ ਥੱਲੋਂ ਦੀ ਭੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ ਪਹਿਲਾਂ ਪਾ ਲਓ, ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਪਹਿਲਾਂ ਪਾ ਲਓ, ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ ਪਹਿਲਾਂ ਪਾ ਲਓ।
ਹੂੰ ਹੂੰ
ਸੜਕ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ, ਭਾਈ ਅਸੀਂ ਇੱਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋਈ ਕੰਮ ਕਰਨਾ ਉਹ ਪਹਿਲਾਂ ਕਰ ਲਓ, ਠੀਕ ਹੈ ਨਾ? ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਦੈਂਤੇ ਜੇ ਲਈ, ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ। ਯਾਰ ਤੁਸੀਂ 2 ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ? ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।
ਤੁਸੀਂ ਤਾਂ 1 ਤੋਂ 1 ਜਾ ਰਹੇ ਤਾਂ ਸਾਰਾ ਮੇਰਾ ਖਰਾਬ ਕਰ ਦਿੰਦੇ।